ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕੀ ਦੱਸਿਆ ਜਾਂਦਾ ਵੀ ਅੰਮ੍ਰਿਤਪਾਲ ਮਹਿਰੋ ਦਾ ਇਨਕਾਊਂਟਰ ਵੀ ਹੋ ਸਕਦਾ। ਕਿਰਪਾਲ ਸਿੰਘ ਖਾਰਾ ਜੋ ਉਹਨਾਂ ਦੇ ਵਕੀਲ ਆ, ਉਹਨਾਂ ਦਾ ਵੀ ਕਹਿਣਾ ਤੇ ਪਹਿਲਾਂ ਜਿਹੜੇ ਉਹਨਾਂ ਦੇ ਸਾਥੀ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਨੂੰ ਕਿ ਹੁਣ ਪੁਲਿਸ ਨੇ ਪਹਿਲਾਂ 5-6 ਦਿਨ ਰਿਮਾਂਡ ਤੇ ਰੱਖਿਆ ਗਿਆ ਤੇ ਜਿਹੜਾ ਹੁਣ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਤੇ ਪਹਿਲਾਂ ਇੱਕ ਵੀਡੀਓ ਸੁਣਾਵਾਂਗੇ ਆਪਾਂ, ਬਹੁਤ ਵੱਡੀ ਅਪਡੇਟ ਆ, ਚੈਨਲ ਤੇ ਬਣੇ ਰਹੋ ਤਾਂ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਬਹੁਤ ਧਮਾਕੇਦਾਰ ਜਿਹੜੀ ਇਹ ਵੀਡੀਓ ਆ ਗਈ ਹੈ ਸਾਹਮਣੇ, ਜੋ ਸਾਰਿਆਂ ਦਾ ਦਿਲ ਦਹਿਲਾਉਣ ਵਾਲੀ। ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਸੁਣੋ ਵੀਡੀਓ।
ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਦੋਵੇਂ ਮੁਲਜ਼ਮਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਕਮਲ ਕੌਰ ਦੇ ਕਤਲ ਤੋਂ ਬਾਅਦ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀ ਜਸਪ੍ਰੀਤ ਸਿੰਘ ਮਹਿਰੋਂ ਤੇ ਨਾਲ ਹੀ ਨਿਰਮਲਜੀਤ ਸਿੰਘ ਹਰੀਕੇ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਖੁਦ ਇਸ ਕਤਲ ਦੀ ਜ਼ਿੰਮੇਵਾਰੀ ਚੁੱਕੀ ਹੈ। ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਉਹਨਾਂ ਨੂੰ 2 ਦਿਨ ਦੇ ਰਿਮਾਂਡ ਤੇ ਭੇਜਿਆ ਗਿਆ, ਉਸ ਤੋਂ ਬਾਅਦ 3 ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਤੇ ਅੱਜ 3 ਦਿਨ ਦਾ ਰਿਮਾਂਡ ਖਤਮ ਹੋਇਆ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਬਠਿੰਡਾ ਅਦਾਲਤ ਦੇ ਵੱਲੋਂ ਇਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਉੱਤੇ ਭੇਜ ਦਿੱਤਾ ਗਿਆ ਤੇ 14 ਦਿਨ ਹੁਣ ਇਹ ਦੋਵੇਂ ਮੁਲਜ਼ਮ ਜੇਲ੍ਹ ਦੇ ਵਿੱਚ ਰਹਿਣਗੇ ਤੇ ਨਾਲ ਨਾਲ ਪੁਲਿਸ ਦੀ ਜਾਂਚ ਜਿਹੜੀ ਉਹ ਵੀ ਚੱਲਦੀ ਰਹੇਗੀ। ਹਾਲਾਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਭਾਲ ਵੀ ਪੁਲਿਸ ਲਗਾਤਾਰ ਕਰ ਰਹੀ ਹੈ। ਐਸਐਸਪੀ ਅਮਨੀਤ ਕੌਂਡਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਬਈ ਦੇ ਵਿੱਚ ਫਰਾਰ ਹੋ ਗਿਆ ਹੈ, ਕਤਲ ਕਰਨ ਤੋਂ ਬਾਅਦ ਵਿਦੇਸ਼ ਭੱਜ ਗਿਆ ਤੇ ਉਸ ਤੋਂ ਬਾਅਦ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਹਰਪਾਲ ਸਿੰਘ ਖਾਰਾ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਮਹਿਰੋਂ ਦਾ ਇਨਕਾਊਂਟਰ ਵੀ ਪੁਲਿਸ ਕਰ ਸਕਦੀ ਹੈ। ਇੱਥੋਂ ਤੱਕ ਕਿ ਉਹਨਾਂ ਨੇ ਇਹ ਖਦਸ਼ੇ ਵੀ ਜਤਾਏ ਨੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਪੁਲਿਸ ਹਿਰਾਸਤ ਦੇ ਵਿੱਚ ਹੀ ਹੈ, ਪੁਲਿਸ ਕੁਝ ਵੀ ਦੱਸ ਨਹੀਂ ਰਹੀ। ਇਹ ਜਿਹੜੇ ਸ਼ੰਕਾ ਜਤਾਈ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੀ ਜਿਹੜੀ ਬਿਆਨ ਹੈ ਪੁਲਿਸ ਦਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਿਦੇਸ਼ ਭੱਜ ਗਿਆ, ਉਸ ਦੇ ਵਿੱਚ ਕੋਈ ਤੱਥ ਨਜ਼ਰ ਨਹੀਂ ਆ ਰਹੇ। ਉਸ ਦੇ ਉੱਤੇ ਸ਼ੰਕਾ ਪ੍ਰਗਟਾਈ ਹੈ ਉਹਨਾਂ ਨੇ ਤੇ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋ ਸਕਦਾ ਹੈ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਵੇ ਤੇ ਉਸ ਦਾ ਇਨਕਾਊਂਟਰ ਵੀ ਪੁਲਿਸ ਕਰ ਸਕਦੀ ਹੈ। ਤੇ ਇਸੇ ਵਿਚਾਲੇ ਦੋਵੇਂ ਮੁਲਜ਼ਮ ਸੀਗੇ ਜਿਹੜੇ ਫੜੇ ਗਏ, ਜਿਨ੍ਹਾਂ ਨੇ ਕਤਲ ਦੀ ਜ਼ਿੰਮੇਵਾਰੀ ਚੁੱਕੀ ਸੀ, ਉਹਨਾਂ ਨੂੰ ਅਦਾਲਤ ਦੇ ਵਿੱਚ ਮੁੜ ਤੋਂ ਪੇਸ਼ ਕੀਤਾ ਗਿਆ ਤੇ ਹੁਣ 3 ਦਿਨ ਦੇ ਰਿਮਾਂਡ ਦੇ ਬਾਅਦ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਉੱਤੇ ਭੇਜ ਦਿੱਤਾ ਹੈ ਤੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਵੇਗੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਰਪਾਲ ਸਿੰਘ ਖਾਰਾ ਜਿਹੜੇ ਵਕੀਲ ਨੇ ਇਹਨਾਂ ਦੋਵਾਂ ਦੇ, ਉਹ ਵੀ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਤੇ ਉਹਨਾਂ ਦੇ ਵੱਲੋਂ ਵੀ ਜਿਹੜੀ ਨਿਆਂਇਕ ਹਿਰਾਸਤ ਦੀ ਗੱਲ ਆਖੀ ਜਾ ਰਹੀ ਸੀ, ਪਰ ਪੁਲਿਸ ਨੇ ਵੀ ਨਿਆਂਇਕ ਹਿਰਾਸਤ ਹੀ ਮੰਗਿਆ ਅਦਾਲਤ ਦੇ ਵਿੱਚ ਤੇ ਕਿਹਾ ਕਿ ਨਿਆਂਇਕ ਹਿਰਾਸਤ ਤੇ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਭੇਜਿਆ ਜਾਵੇ ਤੇ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੈ ਕੇ ਸਥਿਤੀ ਹੈ ਜਿਹੜੀ ਉਹ ਹੋਰ ਉਲਝਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਵਿਦੇਸ਼ ਭੱਜਣ ਦਾ ਸ਼ੱਕ ਪ੍ਰਗਟਾਇਆ ਜਾ ਰਿਹਾ, ਜਦ ਕਿ ਵਕੀਲ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋ ਹੋ ਸਕਦਾ ਹੈ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਹੋਵੇ ਤੇ ਉਸ ਦਾ ਇਨਕਾਊਂਟਰ ਵੀ ਪੁਲਿਸ ਕਰ ਸਕਦੀ ਹੈ। ਕੀ ਕਹਿਣਾ ਹੈ ਵਕੀਲ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ, ਉਹਨਾਂ ਦੇ ਵਿੱਚ ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ? ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ 5 ਦਿਨ ਰਿਮਾਂਡ ਰਿਹਾ, 5 ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ, ਬਲਾਈਂਡ ਮਰਡਰ ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਹੈ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ ਪੁਲਿਸ ਨੇ ਉਹ ਗਲਤ ਕੀਤਾ ਹੈ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਤਾਂ ਦੂਸਰਾ ਮੈਨੂੰ ਸਰਕਾਰ ਦਾ ਇੱਕ ਬੜਾ ਘਟੀਆਪਣ ਵੀ ਲੱਗਿਆ ਸਰਕਾਰ ਦਾ ਕਿ ਇਹੋ ਜਿਹੇ ਲੋਕਾਂ ਨੂੰ ਇੰਨੀ ਜ਼ਿਆਦਾ ਸਿਕਿਉਰਿਟੀ ਪੰਜਾਬ 'ਚ ਕਿ ਗੰਦ ਪਾਓ ਤੁਸੀਂ। ਲੋਕਾਂ ਦੀਆਂ ਧੀਆਂ, ਭੈਣਾਂ, ਬੱਚੇ, ਉਹਨਾਂ ਨੂੰ ਇਹ ਦਿਖਾਉਣਾ ਕਿ ਇਹ ਪ੍ਰਮੋਟ ਕਰਾਉਣਾ ਕਿ ਗੰਦ ਪ੍ਰਮੋਟ ਹੋਵੇਗਾ ਪੰਜਾਬ ਦੇ ਅੰਦਰ। ਸੋ ਕਿੱਥੇ ਤਾਂ ਉਹਨਾਂ ਨੂੰ ਬਲੌਕ ਕਰਨਾ ਸੀ, ਉਹਨਾਂ ਦੀ ਆਈਡੀ ਬਲੌਕ ਕਰਨੀਆਂ ਸੀ, ਕਿੱਥੇ ਇਹ ਸਾਬਤ ਕਰ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਕਰ ਲੈਣ ਲੋਕ ਇਹਨਾਂ ਦਾ, ਅਸੀਂ ਇਹਨਾਂ ਗੰਦ ਦੇ ਨਾਲ ਖਲੋਤੇ ਹਾਂ।
ਹਾਂਜੀ, ਇਹ ਜੋ ਹਰਪਾਲ ਸਿੰਘ ਖਾਰਾ, ਜੋ ਬਈ ਅੰਮ੍ਰਿਤਪਾਲ ਮਹਿਰੋ ਦੇ ਵਕੀਲ ਆ, ਜਿਨ੍ਹਾਂ ਦਾ ਕਹਿਣਾ ਇਹ ਆ ਵੀ ਪਹਿਲੇ ਨੰਬਰ ਤੇ ਆਪਾਂ ਦੱਸ ਦਈਏ, ਜਿਹੜੀ ਇਹਨਾਂ ਤੋਂ 5 ਦਿਨ ਤੱਕ ਰਿਮਾਂਡ ਤੇ ਰੱਖਿਆ ਜਾਂਦਾ ਜਿਹੜੇ ਇਹਦੇ ਸਾਥੀ ਆ, ਪਰ ਉਹਨਾਂ ਤੋਂ ਕੋਈ ਵੀ ਰਿਕਵਰੀ ਨਹੀਂ ਹੁੰਦੀ, ਜਿਹਦੇ ਵਿੱਚ ਹੁਣ ਇਹ ਇਹਨਾਂ ਨੂੰ ਪਹਿਲੇ ਨੰਬਰ ਤੇ ਇਹਨਾਂ ਦਾ ਜੋ ਵਕੀਲ ਆ ਇਹ ਕਹਿ ਰਿਹਾ ਵੀ ਇਹਨਾਂ ਨੂੰ ਟੌਰਚ ਕੀਤਾ ਜਾ ਰਿਹਾ, ਕਿਉਂਕਿ ਜਦੋਂ ਕੋਈ ਰਿਕਵਰੀ ਨਹੀਂ ਹੋਈ, ਕੋਈ ਸਬੂਤ ਨਹੀਂ ਮਿਲਿਆ, ਤਾਂ ਇਹ ਫਸ ਹੀ ਨਹੀਂ ਸਕਦੇ ਕਿਸੇ ਵੀ ਚੱਕਰ 'ਚ। ਜੋ ਕਮਲ ਕੌਰ ਦਾ ਜਿਹੜਾ ਕਤਲ ਕੀਤਾ, ਉਹਦੇ ਵਿੱਚ ਕੋਈ ਇਹਨਾਂ ਤੋਂ ਕੋਈ ਪੇਸ਼ ਸਬੂਤ ਨਹੀਂ ਹੋਇਆ। ਜਿਹੜੇ ਕਮਰ ਕਸੇ ਨਾਲ ਮਾਰਿਆ ਗਿਆ, ਨਾ ਤਾਂ ਉਹ ਬਰਾਮਦ ਹੋਇਆ ਕਿਉਂਕਿ ਉਹ ਵੀ ਮਚਾ ਦਿੱਤਾ ਗਿਆ ਸੀ, ਤੇ ਜੇ ਗੱਲ ਕਰੀਏ ਜਿਹੜਾ ਇਹ ਕਹਿੰਦੇ ਵੈਪਨ, ਤਾਂ ਉਹ ਵੀ ਨਹੀਂ ਬਰਾਮਦ ਹੋਇਆ, ਉਹ ਵੀ ਝੂਠੀ ਖਬਰ ਸੀ। ਪਰ ਜਿਹੜਾ ਹੁਣ ਦਾ ਮਾਮਲਾ ਸਾਹਮਣੇ ਆਇਆ, ਕਿਉਂਕਿ ਇੱਕ ਹਲਚਲ ਮਚ ਗਈ ਹੈ ਪੰਜਾਬ ਦੇ ਵਿੱਚ ਵੀ ਅੰਮ੍ਰਿਤਪਾਲ ਮਹਿਰੋ ਦਾ ਪੁਲਿਸ ਐਨਕਾਊਂਟਰ ਵੀ ਕਰ ਸਕਦੀ ਹੈ, ਜਿਹੜੇ ਹਿਸਾਬ ਨਾਲ ਹੁਣ ਇਹ ਅੰਮ੍ਰਿਤਪਾਲ ਮਹਿਰੋ ਦੇ ਵਕੀਲ ਦਾ ਇਹ ਵੀ ਕਹਿਣਾ ਵੀ ਅੰਮ੍ਰਿਤਪਾਲ ਮਹਿਰੋ, ਕਿਉਂਕਿ ਉਹਦੇ ਪਰਿਵਾਰ ਦੇ ਮੈਂਬਰ ਜੋ ਦੱਸ ਰਹੇ ਆ ਵੀ ਅੰਮ੍ਰਿਤਪਾਲ ਮਹਿਰੋ ਇਹਨਾਂ ਦੀ ਹਿਰਾਸਤ ਦੇ ਵਿੱਚ ਆ 100%, ਕਿਉਂਕਿ ਜਿਹੜੀ ਐਸਐਸਪੀ ਬਠਿੰਡਾ ਉਹਦਾ ਕਹਿਣਾ ਇਹ ਆ ਵੀ ਉਹਦੀ ਭਾਲ ਦੇ ਵਿੱਚ ਲੱਗੇ ਹੋਏ ਆ। ਤਾਂ ਹੁਣ ਅੰਮ੍ਰਿਤਪਾਲ ਜਿਹੜਾ ਮਹਿਰੋ ਦਾ ਵਕੀਲ ਆ ਹੁਣ ਹਰਪਾਲ ਸਿੰਘ ਖਾਰਾ, ਇਹਦਾ ਬਿਆਨ ਹੁਣ ਬਹੁਤ ਵੱਡਾ ਇਹ ਆ ਗਿਆ ਸਾਹਮਣੇ ਵੀ ਅੰਮ੍ਰਿਤਪਾਲ ਮਹਿਰੋ ਦਾ ਕਦੋਂ ਵੀ ਇਨਕਾਊਂਟਰ ਹੋ ਸਕਦਾ। ਪਹਿਲੇ ਨੰਬਰ ਜਿਹੜੇ ਇਹਦੇ ਸਾਥੀ ਆ, ਇਹਨਾਂ ਦੇ ਖਿਲਾਫ ਇਹਨਾਂ ਤੋਂ ਕੋਈ ਸਬੂਤ ਹਜੇ ਤੱਕ ਪੇਸ਼ ਨਹੀਂ ਹੋਇਆ ਅਦਾਲਤ ਦੇ ਵਿੱਚ, ਜਿਹਦੇ ਆਧਾਰ ਨੇ ਇਹ ਜੇਲ੍ਹ ਦੇ ਵਿੱਚ ਜਾ ਸਕਣ, ਪਰ 9 ਦਿਨਾਂ ਵਾਸਤੇ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ।
ਹਰਪਾਲ ਸਿੰਘ ਖਾਰਾ ਨੇ ਇਹ ਵੀ ਦੱਸਿਆ ਵੀ ਜੋ ਲੋਕ ਕਹਿ ਰਹੇ ਆ ਵੀ ਇਹ ਅੰਮ੍ਰਿਤਪਾਲ ਮਹਿਰੋ ਸਰੈਂਡਰ ਕਰਾਊ, ਪਹਿਲੇ ਨੰਬਰ ਤੇ ਤਾਂ ਇਹ ਖਬਰ ਬਹੁਤ ਝੂਠੀ ਆ, ਕਿਉਂਕਿ ਇਹ ਲੋਕਾਂ ਨੂੰ ਲਾਹਨਤਾਂ ਪਾਈਆਂ ਗਈਆਂ, ਇਹ ਸਭ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ। ਤੇ ਜਿਹੜੇ ਕਹਿੰਦੇ ਦੁਬਈ ਭੱਜ ਗਿਆ, ਦੁਬਈ ਦੇ ਵਿੱਚ ਵੀ ਨਹੀਂ, ਭਾਰਤ ਦੇ ਵਿੱਚ ਹੀ ਆ, 100% ਪੁਲਿਸ ਦੀ ਹਿਰਾਸਤ ਦੇ ਵਿੱਚ। ਇਹ ਵਕੀਲ ਦਾ ਕਹਿਣਾ। ਹੁਣ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜਿਹੜੀ ਕਿ ਇਹ ਖਬਰ ਬਈ ਹੁਣ 10 ਕੁ ਮਿੰਟ 20 ਮਿੰਟ ਹੋਇਆ ਇਹਨੂੰ, ਤਾਂ ਇਹ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।